ਸਲੋਕ। ਰਾਜ ਕਪਟੰ ਰੂਪ ਕਪਟੰ।
ਸੱਚੇ ਪਾਤਸ਼ਾਹ ਕਹਿੰਦੇ ਜਿਹੜਾ ਰਾਜ ਦੀ ਇੱਛਾ ਹੈ ਜੀ, ਇਹ ਵੀ ਛਲ ਰੂਪ ਹੈ। ਰਾਜ ਸਦਾ ਕਿਸੇ ਦਾ ਕਾਇਮ ਦੁਨੀਆ 'ਚ ਇੱਕ ਰਸ ਨਹੀਂ ਰਿਹਾ। ਬੜੇ ਬੜੇ 63 ਯੁੱਗ ਰਾਜ ਕੀਤਾ ਸੀ ਰਵਾਲ ਨੇ। 63 ਯੁੱਗ ਰਾਜ ਕਰਕੇ ਮੰਡੀ ਸ਼ਹਿਰ ਦੇ ਵਿੱਚ ਵਸ ਕੇ ਰਾਜ ਤੋਂ ਜੱਛਾਂ ਦੇ ਨਾਲ ਜੰਗ ਹੋਇਆ। ਉਹ ਜੰਗ ਹੋਣ ਤੋਂ ਸਾਧ ਸੰਗਤ ਜੀ ਸਰਦਾਰ ਜਾਂ ਖਾਦਕਾਂ ਨੇ ਇਹਨੂੰ ਉੱਥੋਂ ਕੱਢਤਾ, ਸਾਰੀ ਰਾਜਪੂਤ ਖੁੱਸ ਗਈ। ਫਿਰ ਗੁਰੂ ਕਲਗੀਧਰ ਸਾਹਿਬ ਨੂੰ ਇਹ ਮਿਲਿਆ ਸੀ। ਇਸ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਰਾਜ ਦਵਾਓ। ਮਹਾਰਾਜ ਕਹਿੰਦੇ ਅਸੀਂ ਤਾਂ ਭਾਈ ਸਾਰਿਆਂ ਦੇ ਸਾਂਝੇ ਹੈ, ਜੇ ਕਹੋ ਤਾਂ ਤੁਹਾਡਾ ਰਾਜੀਨਾਮਾ ਕਰਾ ਦਿੰਦੇ ਹੈ। ਕਹਿਣ ਲੱਗਾ ਸੱਚੇ ਪਾਤਸ਼ਾਹ ਮੈਂ ਕਲਕੀ ਅਵਤਾਰ ਹੁੰਦੇ ਤੱਕ ਇੱਥੇ ਬੈਠਾ ਰਹਾਂਗਾ। ਸਤਿਗੁਰੂ ਜੀ ਨੂੰ ਇਹਨਾਂ ਦਾ ਆਪੋ ਵਿੱਚ ਹੀ ਰਾਜਾ ਨਾਲ ਰਾਜੀਨਾਮਾ ਕਰਾ ਦਿੱਤਾ ਸੀ। ਇਹ ਰਵਾਲ ਸਾਹਿਬ ਦੀ ਸਾਖੀ 'ਚ ਪ੍ਰਸੰਗ ਆਉਂਦਾ ਹੈ। ਇਸ ਪ੍ਰਕਾਰ ਮਹਾਰਾਜ ਸਾਹਿਬ ਫਰਮਾਉਂਦੇ ਹਨ, 63 ਯੁੱਗ ਰਾਜ ਕਰਕੇ ਵੀ ਮੰਡੀ ਵਿੱਚ ਫੇਰ ਵੀ ਸਾਧ ਸੰਗਤ ਜੀ ਉਹ ਉਸੇ ਪ੍ਰਕਾਰ ਕੰਗਾਲ ਹੀ ਰਵਾਲ ਤੁਰਿਆ ਫਿਰੇ, ਗਧੇ ਹੱਕਣ ਵਾਲਾ ਤੁਰਿਆ ਫਿਰਦਾ ਸੀ। ਇਸੇ ਪ੍ਰਕਾਰ ਸਾਧ ਸੰਗਤ ਜੀ ਮਹਾਰਾਜ ਕਹਿੰਦੇ ਰਾਜ ਵੀ ਛਲ ਰੂਪ ਹੈ, ਸਦਾ ਇੱਕ ਰਸ ਨਹੀਂ ਰਹਿੰਦਾ। ਜਿਹਨੇ ਪਾਤਸ਼ਾਹੀ ਕਰੀ ਕੋਟ ਜੁਗੰ, ਰਸੰ ਆਨ ਰਸੰ ਭਲੀ ਭਾਂਤ ਭੁਗੰ, ਅਤੇ ਵਹੀ ਦੀਨ ਦੇਖੇ ਗਿਰੇ ਕਾਲ ਮਾਰੇ। ਇਸ ਪ੍ਰਕਾਰ ਸਾਧ ਸੰਗਤ ਜੀ ਉਹਨਾਂ ਜੀਆਂ ਦੀ ਹਾਲਤ ਹੁੰਦੀ ਹੈ। ਹਜ਼ੂਰ ਫਰਮਾਉਂਦੇ ਹੈ ਇਹ ਰਾਜ ਵੀ ਛਲ ਰੂਪ ਹੀ ਹੈ ਅਤੇ ਰੂਪ ਵੀ ਸਦਾ ਨਹੀਂ ਰਹਿੰਦਾ।
ਰੂਪ ਕਪਟੰ।
ਜਿਹੜਾ ਪਾਊਡਰ ਮਲ ਮਲ ਕੇ ਬਾਹਲੇ ਸੋਹਣੇ ਰੂਪ ਬਣਾਉਂਦੇ ਲੋਕ, ਉਹ ਵੀ ਬਿਰਧ ਅਵਸਥਾ ਸੁੱਕੀ ਮੂਲੀ ਦੀਆਂ ਜਿਰੜੀਆਂ ਪੈ ਜਾਂਦੀਆਂ ਹਨ। ਇਹ ਛਲ ਰੂਪ ਹੀ ਹੈ, ਉਹ ਜਿਹਾ ਰੂਪ ਨਹੀਂ ਰਹਿੰਦਾ ਹੈ, ਇੱਕ ਰਸ ਨਹੀਂ ਰਹਿੰਦਾ ਕਿਸੇ ਦਾ ਰੂਪ।
ਧਨ ਕਪਟੰ ਕੁਲ ਗਰਬਤ ਹੈ,
ਅਤੇ ਧਨ ਵੀ ਛਲ ਰੂਪ ਹੀ ਹੈ, ਸਦਾ ਕਿਸੇ ਕੋਲੇ ਨਹੀਂ ਰਹਿੰਦਾ, ਕੋਈ ਸਦਾ ਅਮੀਰ ਨਹੀਂ ਰਹਿੰਦੇ। ਪਾਪਾਂ ਬਾਝੋਂ ਹੋਵੇ ਨਹੀਂ ਮੋਇਆ ਸਾਥ ਨਾ ਜਾਈ। ਇਹ ਛਲ ਰੂਪ ਹੀ ਹੈ ਧਨ।
ਕੁਲ ਗਰਬਤ ਹੈ।
ਜਿਹੜਾ ਕੁਲਾਂ ਦਾ ਹੰਕਾਰ ਕਰਦੇ, ਕੁਲਾਂ ਵੀ ਇਹੋ ਜਿਹੇ ਨਲਾਇਕ ਪੁੱਤਰ ਪੈਦਾ ਹੋ ਜਾਂਦੇ, ਕੁਲਾਂ ਨੂੰ ਵੀ ਕਲੰਕ ਲਾ ਦਿੰਦੇ ਹੈ। ਇਉਂ ਕੁਲਾਂ ਦੇ ਜਿਹੜੇ ਹੰਕਾਰ ਕਰਦੇ, ਇਹ ਵੀ ਕਰਨਾ ਯੋਗ ਨਹੀਂ ਹੈ, ਇਹ ਵੀ ਛਲ ਰੂਪ ਹੀ ਹੈ।
ਸੰਚੰਤ ਵਿਖਿਆ ਛਲੰ ਛਿਦਰੰ।
ਜਿਹੜੇ ਪੁਰਖ ਸੰਚੰਤ ਇਕੱਠੇ ਕਰਦੇ ਆ ਵਿਖਿਆ ਮਾਇਆ ਨੂੰ, ਕਿਸੇ ਨਾਲ ਛਲ ਕਰਦੇ ਹੈ, ਧੋਖੇਬਾਜ਼ੀ ਕਰਦੇ ਹੈ, ਕਿਸੇ ਛਿੱਦਰ ਦੋਸ਼ ਆਰੋਪ ਕੇ ਕਿ ਫਲਾਣੇ ਵਿੱਚ ਇਹ ਦੋਸ਼ ਹੈ, ਇਉਂ ਮਾਇਆ ਨੂੰ ਇਕੱਠੀ ਕਰਦੇ ਸੰਚਦੇ ਹਨ।
ਨਾਨਕ ਬਿਨ ਹਰ ਸੰਗ,
ਕਿਸੇ ਨੇ ਛਲ ਕਰਕੇ, ਕਿਸੇ ਨੇ ਛਿੱਦਰ ਦੋਸ਼ ਕੱਢ ਕੇ ਆਰੋਪ ਕੇ।
ਨਾਨਕ ਬਿਨ ਹਰ ਸੰਗ ਨਾ ਚਾਲਤੇ।
ਸਤਿਗੁਰੂ ਸਾਹਿਬ ਜੀ ਕਹਿੰਦੇ ਜਿਹੜੇ ਪਦਾਰਥ ਬਿਨਾਂ ਮਹਾਰਾਜ ਦੇ ਨਾਮ ਤੋਂ ਕਿਸੇ ਦੇ ਨਾਲ ਪਰਲੋਕ ਤਾਂ ਚੱਲਦੇ ਨਹੀਂ, ਇੱਥੇ ਹੀ ਰਹਿ ਜਾਂਦੇ ਹੈ, ਕਲੰਕਾਂ ਨਾਲ ਕਾਲਾ ਮੂੰਹ ਕਰਾ ਕੇ ਜਾਂਦੇ ਹਨ ਲੋਕ।
ਪੇਖੰਦੜੋ ਕੀ ਭੁੱਲ।
ਹੇ ਭਾਈ ਪੇਖੰਦੜੋ ਕੀ ਭੁੱਲ, ਜਿਵੇਂ ਕੋਈ ਆਦਮੀ ਜਾਣ ਕੇ ਫਲ ਵੇਖ ਕਰਕੇ ਭੁੱਲ ਕਰ ਲਵੇ, ਤੁਮੇ ਦੇ ਤਾਈਂ ਵੇਖ ਕੇ ਭੁੱਲ ਜੇ, ਪੇਖੰਦੜੋ ਕੇ ਵੇਖਣ ਵਾਲਿਆਂ ਦੀ ਭੁੱਲ ਹੈ।
ਤੁਮਾ ਦਿਸਮ ਸੋਹਣਾ,
ਉੱਤੋਂ ਤੁੰਮਾ ਸੋਹਣਾ ਦਿਸਦਾ, ਜਿਵੇਂ ਸੱਪ ਚਿੱਤਰ ਮਤਾਲਾ ਸੋਹਣਾ ਦਿਸਦਾ ਹੈ, ਇਵੇਂ ਤੁੰਮਾ ਜ਼ਹਿਰ ਦਾ ਭਰਿਆ ਹੁੰਦਾ ਹੈ, ਉੱਤੋਂ ਸੋਹਣਾ ਵੇਖਣ ਨੂੰ ਹੈ। ਇਹ ਪੇਖਣ ਦੇ ਵੇਖਣ ਵਾਲਿਆਂ ਦੀ ਭੁੱਲ ਹੈ। ਕੀ ਵੇਖ ਕੇ ਇਹਦੇ 'ਚ ਭੁੱਲ ਰਿਹਾ ਹੈ? ਜਿਹੜਾ ਤੁੰਮਾ ਕੌੜਾ ਹੈ, ਜ਼ਹਿਰੀਲਾ ਹੈ, ਉੱਤੋਂ ਸੋਹਣਾ ਵੇਖਣ ਨੂੰ ਪ੍ਰਤੀਤ ਹੁੰਦਾ ਹੈ। ਇਵੇਂ ਵਿਸ਼ੇ ਉੱਤੋਂ ਰੂਪ ਰੰਗ ਚੰਗੇ ਦਿਸਦੇ ਹੈ, ਸੋਹਣੇ ਚਿੱਤ ਮਤਾਲੇ ਦਿਸਦੇ ਹੈ, ਇਹ ਵੇਖਣ ਵਾਲਿਆਂ ਦੀ ਭੁੱਲ ਹੈ। ਕੀ ਭੁੱਲ ਰਿਹਾ ਹੈ? ਤੁੰਮੇ ਦੀ ਨਿਆਈਂ ਵਿਸ਼ੇ ਵੇਖਣ ਨੂੰ ਸੋਹਣੇ ਲੱਗਦੇ ਹਨ।
ਅੱਡ ਨਾ ਲਹਿੰਦੜੋ ਮੁੱਲ।
ਉਹ ਤੁੰਮਾ ਸਾਧ ਸੰਗਤ ਜੀ ਅੱਧੀ ਕੌਡੀ ਵੀ ਮੁੱਲ ਨਹੀਂ ਅੰਤ ਨੂੰ ਮਿਲਦਾ ਉਸਦਾ।
ਨਾਨਕ ਸਾਥ ਨਾ ਜੁਲਈ ਮਾਇਆ।
ਇਸ ਪ੍ਰਕਾਰ ਅੰਤ ਦੇ ਵੇਲੇ ਹੇ ਜੀਵ, ਅੱਧਾ ਦਮੜੀ ਵੀ ਤੇਰਾ ਮੁੱਲ ਨਹੀਂ ਤੈਨੂੰ ਲੱਭਣਾ। ਤੇਰੇ ਨਾਲ ਜਿਹੜੀ ਮਾਇਆ ਹੈ ਜੁੱਲੀ ਨਾ, ਪੱਛਮੀ ਪੰਜਾਬ ਦਾ ਹੈ ਵਾਕ, ਕਹਿੰਦੇ ਜੁੱਲੀ ਚੱਲੇਗੀ ਨਹੀਂ ਤੇਰੇ ਨਾਲ ਮਾਇਆ।
ਪੌੜੀ ਚਲਦਿਆਂ ਨਾਲ ਨਾ ਚੱਲੈ,
ਹੇ ਪਿਆਰਿਆ, ਜਿਹੜਾ ਪਦਾਰਥ ਤੇਰੇ ਚੱਲਦਿਆਂ ਦੇ ਨਾਲ ਚੱਲਣਾ ਨਹੀਂ ਹੈ, ਉਸ ਨੂੰ ਚਿੱਤ ਲਾ ਕੇ ਕਿਉਂ ਇਕੱਠਾ ਕਰਦਾ ਰਹਿਣਾ, ਹਰ ਵਕਤ ਸੰਚਨ ਕਰਦਾ ਹੈ।
ਸੋ ਕਿਉ ਸੰਜੀਐ। ਤਿਸ ਕਾ ਕਹੋ ਕਿਆ ਜਤਨ,
ਹੇ ਪਿਆਰਿਆ, ਉਹਦੀ ਬਾਬਤ ਕਹੋ ਤਾਂ ਕੀ ਯਤਨ ਕਰਦਾ ਫਿਰਦਾ ਹੈ?
ਜਿਸ ਤੇ ਵੰਜੀਐ।
ਜਿਸ ਮਾਇਆ ਤੋਂ ਵਾਂਝੇ ਰਹਿ ਜਾਣਾ, ਖਾਲੀ ਰਹਿ ਜਾਣਾ ਇੱਥੇ ਦੁਨੀਆ 'ਚ,
ਹਰ ਬਿਸਰਿਐ ਕਿਉ ਤ੍ਰਿਪਤਾਵੈ,
ਵਾਹਿਗੁਰੂ ਦੇ ਭੁੱਲਣੇ ਕਰਕੇ ਕਿਵੇਂ ਰੱਜ ਆਵੇਗਾ? ਤ੍ਰਿਪਤੀ ਨਹੀਂ ਕਦੇ ਆਵੇਗੀ ਕਿਸੇ ਨੂੰ ਵੀ।
ਨਾ ਮਨ ਰੰਜੀਐ।
ਅਤੇ ਨਾ ਮਨ ਪੂਰਾ ਪ੍ਰਸੰਨ ਨਾ ਸੋਗ ਵਿੱਚ ਹੀ ਪਿਆ ਰਹੇਗਾ, ਪ੍ਰਸੰਨ ਨਹੀਂ ਹੋਣਾ। ਰੰਜੀਆ ਸੰਸਕ੍ਰਿਤ 'ਚ ਪ੍ਰਸੰਨਤਾ ਦਾ ਨਾਮ ਹੈ, ਨਾ ਮਨ ਰੰਜੀਆ ਪ੍ਰਸੰਨ ਹੋਵੇਗਾ।
ਪ੍ਰਭੂ ਛੋੜ ਅੰਨ ਲਾਗੈ,
ਜਿਵੇਂ ਆਪਣੀ ਬੋਲੀ 'ਚ ਹਰਖ ਨਾਮ ਗੁੱਸੇ ਨੂੰ ਕਹਿੰਦੇ ਹੈ ਤੇ ਹਰਖ ਨਾਮ ਸੰਸਕ੍ਰਿਤ 'ਚ ਖੁਸ਼ੀ ਦਾ ਨਾਮ ਹੈ, ਇਸੇ ਪ੍ਰਕਾਰ ਮਨ ਪ੍ਰਸੰਨ ਨਹੀਂ ਹੁੰਦਾ ਹੈ।
ਪ੍ਰਭੂ ਛੋੜ ਅੰਨ ਲਾਗੈ।
ਜਿਹੜੇ ਵਾਹਿਗੁਰੂ ਨੂੰ ਛੱਡ ਕੇ ਅਨ ਹੋਰ ਦ્વੈਤ ਵਿੱਚ ਲੱਗ ਜਾਂਦੇ ਹਨ, ਉਹ ਅੰਤ ਨੂੰ ਸਾਧ ਸਿੰਘ ਨਰਕ ਵਿੱਚ ਹੀ ਸਮੰਜੀਏ ਪ੍ਰਾਪਤ ਹੁੰਦੇ ਆ, ਸਮਾਉਂਦੇ ਆ, ਲੀਨ ਹੁੰਦੇ ਆ, ਨਰਕ 'ਚ ਹੀ ਪਹੁੰਚਦੇ ਹਨ।
ਨਰਕ ਸਮੰਜੀਐ। ਸੋ ਕਿਰਪਾਲ ਦਇਆਲ,
ਹੇ ਕਿਰਪਾਲੂ ਅਕਾਲ ਪੁਰਖ, ਜਿਵੇਂ ਆਪਦੇ ਪਿੱਛੇ ਭਗਤਾਂ ਤੇ ਕਿਰਪਾਲੂ ਹੋਏ ਹੋ, ਇਉਂ ਸਾਡੇ ਤੇ ਵੀ ਮਹਾਰਾਜ ਦਿਆਲਤਾ ਕਰੋ।
ਨਾਨਕ ਭਉ ਭੰਜੀਐ।
ਸਾਡਾ ਜੰਮਣ ਮਰਨ ਦਾ ਭੈ ਮਹਾਰਾਜ ਭੰਜੀਏ, ਭੰਨ ਦਈਏ, ਅਸੀਂ ਕਿਰਪਾ ਕਰੋ। ਸਾਹਿਬ ਸੱਚੇ ਪਾਤਸ਼ਾਹ ਆਪਾਂ ਨੂੰ ਜਾਚ ਦੱਸਦੇ ਐ, ਕਿਉਂ ਬੇਨਤੀਆਂ ਕਰੋ।